ਬਈ ਨੂਰ ਦੀ ਮੰਮੀ ਵਾਲਾ ਜਿਹੜਾ ਹੈਪੀ ਬਲੌਗਰ ਜਾਣਾ, ਉਹ ਇਹਦੇ ਘਰ ਵਾਲਾ ਯਾਰ, ਇੰਨਾ ਘਟੀਆ ਬੰਦਾ ਮੈਂ ਦੁਨੀਆ ਤੇ ਨਹੀਂ ਦੇਖਣਾ ਯਾਰ। ਮੈਂ ਇੰਨੇ ਬਲੌਗਰ ਦੇਖਿਆ ਪਰ ਇਸ ਤੋਂ ਘਟੀਆ ਬੰਦਾ ਨਹੀਂ ਦੇਖਿਆ। ਮੈਂ ਇੱਕ ਟਾਈਮ ਇਸ ਬੰਦੇ ਦੀ ਸਪੋਰਟ ਕਰੀ ਸੀਗੀ ਤੇ ਇਹ ਲੋਕ ਮੈਨੂੰ ਕਹਿੰਦੇ ਸੀ ਯਾਰ ਤੂੰ ਗਲਤ ਬੰਦੇ ਦੀ ਸਪੋਰਟ ਕਰੀ ਜਾਂਦਾ। ਮੈਂ ਦੂਸਰੇ ਪੇਜ ਤੇ ਵੀਡੀਓ ਪਾਈ ਸੀ ਤੇ ਹੁਣ ਮੈਨੂੰ ਆਪ ਨੂੰ ਖੁਦ ਲੱਗੀ ਜਾਂਦਾ ਵੀ ਇਹਦੀਆਂ ਜਿੰਨੀਆਂ ਵੀਡੀਓ ਦੇਖੀਆਂ ਯਾਰ, ਲਾਹਨਤਾਂ ਪਾਈਏ ਇਹਨੂੰ। ਤੇ ਆਹ ਦੇਖ ਲਓ ਯਾਰ, ਵਾਕਈ ਇਹ ਬੰਦਾ ਆਪਦੀ ਜਨਾਨੀ ਦਿਖਾਉਂਦਾ ਬਾਈ, ਕੱਲੀ ਸਿਰਫ ਤੇ ਸਿਰਫ ਜਨਾਨੀ ਦਿਖਾਉਂਦਾ ਇਹ, ਹੋਰ ਕੋਈ ਇਹਨੂੰ ਟੈਲੈਂਟ ਨਹੀਂ, ਕੁਛ ਵੀ ਨਹੀਂ ਯਾਰ, ਡੱਕਾ ਕੰਮ ਦਾ ਨਹੀਂ ਕਰਦਾ ਇਹ, ਕੋਈ ਕੰਮ ਨਹੀਂ ਕਿਤੇ ਕਰਦਾ ਦਿਖਾਇਆ। ਇੱਕ ਵੀ ਵੀਡੀਓ ਦੇ ਵਿੱਚ ਕੋਈ ਕੰਮ ਕਰਦਾ ਦਿਖਾ ਦਿਓ ਮੈਨੂੰ ਇਹ ਵੀ ਮਿਹਨਤ ਕਰੀ ਜਾਂਦਾ। ਐਡਾ ਘਟੀਆ ਪੰਜਾਬ 'ਚ ਮੈਨੂੰ ਲੱਗਦਾ ਕੋਈ ਬੰਦਾ ਹੋਣਾ ਨਹੀਂ ਜਿੰਨਾ ਇਹ ਘਟੀਆ ਬੰਦਾ। ਤੇ ਲੱਖ ਲਾਹਨਤਾਂ ਇਸ ਬੰਦੇ ਤੇ ਯਾਰ, ਤੁਸੀਂ ਵੀ ਇਹਨੂੰ ਲਾਹਨਤਾਂ ਪਾਇਆ ਕਰੋ। ਜਿਹੜੇ ਬੰਦੇ ਇਹਨੂੰ ਫੋਲੋ ਕਰਦੇ ਮੈਂ ਉਹਨਾਂ ਨੂੰ ਵੀ ਲਾਹਨਤਾਂ ਪਾਉਣਾ। ਤੇ ਇਹ ਵੀਡੀਓ ਦੇਖੋ ਤੁਸੀਂ ਜਿਹੜੀ ਦੇਖ ਰਹੇ ਆ, ਵੀਡੀਓ ਦੇਖੀ ਹੈ, ਦੁਬਾਰੇ ਮੈਂ ਫੇਰ ਚਲਾਉਣਾ, ਵੀਡੀਓ ਦੇਖੋ ਧਿਆਨ ਨਾਲ। ਇਸ ਬੰਦੇ ਨੇ ਨਾ ਆਪਦੀ ਘਰ ਵਾਲੀ ਦੇ ਸਰੀਰ ਤੇ ਕੈਮਰਾ ਲਾਉਂਦਾ ਇਹ, ਉਹਦਾ ਸਰੀਰ ਦਿਖਾਉਂਦਾ ਯਾਰ ਇਹ ਹਰੇਕ ਵੀਡੀਓ ਦੇ ਵਿੱਚ ਇਦਾਂ ਹੀ ਕਰਦਾ ਇਹ। ਤੇ ਜਿਹੜਾ ਹੁਣ ਇਹਦਾ ਪੇਜ ਨੂਰ ਦੀ ਮੰਮੀ ਵਾਲਾ ਪੇਜ ਆ, ਨੂਰ ਦੀ ਸ਼ਕਲ ਕਿਸੇ ਕਿਸੇ ਵੀਡੀਓ 'ਚ ਹੀ ਦਿਖਾਉਂਦਾ ਤੇ ਆਪਦੀ ਜਿਹੜੀ ਬਜ਼ੁਰਗ ਹੈ ਉਹ ਸਾਰਾ ਦਿਨ ਇਹਦੀ ਬਜ਼ੁਰਗ ਕੰਮ ਕਰਦੀ ਦਿਖਦੀ ਹੈ, ਜਿਹੜੀ ਵੀ ਵੀਡੀਓ 'ਚ ਦਿਖਦੀ ਹੈ ਵਿਚਾਰੀ ਉਹ, ਵੈਸੇ ਤਾਂ ਦਿਖਦੀ ਨਹੀਂ ਉਹ, ਜਿਹੜੀ ਵੀਡੀਓ 'ਚ ਦਿਖਦੀ ਹੈ ਨਾ ਤੇ ਉਹਦੇ 'ਚ ਕੰਮ ਹੀ ਕਰੀ ਜਾਂਦੀ ਹੁੰਦੀ ਆ ਉਹ ਵਿਚਾਰੀ। ਤੇ ਮੈਂ ਬੇਨਤੀ ਕਰਦਾ ਜਿੰਨੇ ਵੀ ਪੰਜਾਬ ਦੇ ਜਿਹੜੇ ਸੂਝਵਾਨ ਮਿੱਤਰ ਆ, ਇਸ ਬੰਦੇ ਦੇ ਪੇਜ ਤੇ ਯਾਰ ਰਿਪੋਰਟਾਂ ਰਪੋਰਟਾਂ ਮਾਰੋ ਤੁਸੀਂ। ਇੰਨਾ ਕੁ ਗੰਦ ਪਾਇਆ ਇਹ ਬੰਦੇ ਨੇ, ਐਡਾ ਘਟੀਆ ਬੰਦਾ ਇਹ। ਜਿਹੜੇ ਜਿੰਨੇ ਵੀ ਰੋਸਟਡ ਆ ਨਾ, ਜਿਹੜੇ ਇਹਦੇ ਪੇਜਾਂ ਨੂੰ ਰੋਸਟ ਕਰਦੇ ਆ ਨਾ, ਇਹ ਉਹ ਜਿਹੜੀ ਗੱਲ ਤੋਂ ਰੋਕਦੇ ਆ, ਜਾਣ ਜਾਣ ਕੇ ਉਹ ਕਰਦਾ ਇਹ ਵੀ ਉਵੇਂ ਹੀ ਕਰਾਂ ਮੈਂ, ਖਿੱਚ ਚੜਾਉਂਦਾ। ਮਤਲਬ ਹੋਰ ਲੋਕ ਇਹ ਐਦਾਂ ਦਾ ਘਟੀਆ ਇਨਸਾਨ ਆ ਵੀ ਇਹਨੂੰ ਇਹ ਆ ਵੀ ਮੈਨੂੰ ਗਾਲਾਂ ਕੱਢਣ, ਮੈਨੂੰ ਕੁਝ ਬੋਲਣ ਕਮੈਂਟਾਂ ਦੇ ਵਿੱਚ ਤਾਂ ਕਿ ਮੈਨੂੰ ਵਿਊ ਆਉਣ, ਸਿਰਫ ਇਹਨੂੰ ਚਾਰ ਪੈਸੇ ਆਉਂਦੇ ਆ ਬਸ ਉਹੀ ਮਤਲਬ ਆ, ਹੋਰ ਕੁਝ ਨਹੀਂ। ਤੇ ਬਈ ਇਹੋ ਜਿਹੇ ਬੰਦੇ ਨੂੰ ਨਾ ਇਗਨੋਰ ਕਰਿਆ ਕਰੋ, ਬਲੌਕ ਕਰਿਆ ਕਰੋ ਇਹੋ ਜਿਹੇ ਬੰਦੇ ਨੂੰ। ਇਹ ਬਹੁਤ ਜ਼ਿਆਦਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਹੋਰ ਬਲੌਗਰ ਉੱਠਣਗੇ ਜੇ ਆਪਾਂ ਇਹਨੂੰ ਨਾ ਰੋਕਿਆ ਤਾਂ, ਤੇ ਪੰਜਾਬ ਦਾ ਜਿਹੜਾ ਸੱਭਿਆਚਾਰ ਆ ਉਹਦਾ ਬੇੜਾ ਹੀ ਗਰਕ ਹੋ ਜਾਣਾ ਯਾਰ। ਜਨਾਨੀਆਂ ਨੂੰ ਦਿਖਾ ਦਿਖਾ ਯਾਰ ਪੈਸੇ ਕੀ ਕਮਾਉਣੇ ਤੁਸੀਂ ਦੱਸੋ? ਘਟੀਆ ਇਨਸਾਨ, ਤੇਰੇ ਆਪਦੇ ਦੇ ਵਿੱਚ ਇੱਕ ਵੀ ਟੈਲੈਂਟ ਨਹੀਂ, ਤੂੰ ਨਾਈ ਆ, ਤੂੰ ਕਟਿੰਗ ਦਾ ਕੰਮ ਕਰਨ ਲੱਗ ਜਾਂਦਾ, ਸਿੱਖ ਲੈਂਦਾ ਤੂੰ ਐਦੂ ਜਨਾਨੀ ਦਿਖਾਉਣ ਨਾਲੋਂ। ਹਰੇਕ ਵੀਡੀਓ ਦੇ ਵਿੱਚ ਤੂੰ ਜਨਾਨੀ ਦਿਖਾਉਣਾ। ਫਿਰ ਚਲੋ ਯਾਰ ਜਨਾਨੀ ਵੀ ਕੋਈ ਔਰਤ ਹੀ ਹੁੰਦੀ ਆ, ਔਰਤਾਂ ਫੇਸਬੁੱਕ ਚਲਾਉਂਦੀਆਂ, ਪਰ ਯਾਰ ਢੰਗ ਤਰੀਕਾ ਹੁੰਦਾ ਕੋਈ ਦਿਖਾਉਣ ਦਾ। ਹਰੇਕ ਵੀਡੀਓ ਦੇ ਵਿੱਚ ਉਹਦਾ ਸਰੀਰ ਦਿਖਾਈ ਜਾਂਦਾ ਤੂੰ ਯਾਰ, ਜਿਵੇਂ ਵੀ ਉਹ ਕੰਮ ਕਰਦੀ ਉਵੇਂ ਤੂੰ ਸਰੀਰ ਦਿਖਾਈ ਜਾਂਦਾ। ਇਸ ਕਰਕੇ ਬਈ ਲਾਹਨਤਾਂ ਇਹਨੂੰ ਪਾਓ।